ਲੋਕਾਂ ਨੇ ਮੋਹਰ ਲਾਤੀ ਕਿ ਇਸ ਮੁੱਖ ਮੰਤਰੀ ਨੂੰ ਕੁਰਸੀ 'ਤੇ ਬੈਠਣ ਦਾ ਕੋਈ ਹੱਕ ਨਹੀਂ, ਇਹ ਸਰਕਾਰ ਨੂੰ ਰਹਿਣ ਦਾ ਹੱਕ ਨਹੀਂ। ਹੁਣ ਬੇਸ਼ਰਮੀ ਦੇ ਨਾਲ ਚਿਮੜੇ ਰਹਿਣ ਤਾਂ ਆਪਾਂ ਕੀ ਕਹਿ ਸਕਦੇ ਹਾਂ?
Harsimrat Badal ਨੇ ਮੁੱਖ ਮੰਤਰੀ Bhagwant Mann ਨੂੰ ਕੁਰਸੀ ਛੱਡਣ ਦੀ ਸਲਾਹ ਦਿੱਤੀ ਹੈ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਦੇ ਨਤੀਜੇ ਦੱਸਦੇ ਨੇ ਕਿ ਲੋਕਾਂ ਨੇ ਮਾਨ ਸਰਕਾਰ ਨੂੰ ਨਕਾਰ ਦਿੱਤਾ ਹੈ। ਇਸ ਦੌਰਾਨ ਉਹਨਾਂ ਚੁਰਾਸੀ ਘੱਲੂਘਾਰੇ ਦੀ ਬਰਸੀ ਮੌਕੇ ਕਾਂਗਰਸ ਨੂੰ ਸਭ ਤੋਂ ਵੱਧ ਸੀਟਾਂ ਦੇਣ ਤੇ ਵੀ ਲੋਕਾਂ ਨਾਲ ਸ਼ਿਕਵਾ ਕੀਤਾ।
ਆਮ ਆਦਮੀ ਪਾਰਟੀ ਦੀ ਜਿਹੜੇ ਬਾਨਵੇਂ ਦੇ ਨਾਲ ਹੁਣੇ ਦੋ ਸਾਲ ਪਹਿਲੇ ਬਣੀ ਸੀ ਇੱਕ ਸੌ ਸਤਾਰਾਂ ਵਿੱਚੋਂ, ਅੱਜ ਇੱਕ ਸੌ ਸਤਾਰਾਂ ਵਿੱਚੋਂ ਕੱਲੇ ਤੇਤੀ ਸੀਟਾਂ 'ਚ ਉਹਨਾਂ ਨੂੰ ਲੀਡ ਆਈ ਹੈ। ਇਹੋ ਜਿਹੀ ਗਿਰਾਵਟ ਆਈ ਹੈ। ਲੋਕਾਂ ਨੇ ਮੋਹਰ ਲਾਤੀ ਕਿ ਇਸ ਮੁੱਖ ਮੰਤਰੀ ਨੂੰ ਕੁਰਸੀ 'ਤੇ ਬੈਠਣ ਦਾ ਕੋਈ ਹੱਕ ਨਹੀਂ, ਇਹ ਸਰਕਾਰ ਨੂੰ ਰਹਿਣ ਦਾ ਹੱਕ ਨਹੀਂ। ਹੁਣ ਬੇਸ਼ਰਮੀ ਦੇ ਨਾਲ ਚਿਮੜੇ ਰਹਿਣ ਤਾਂ ਆਪਾਂ ਕੀ ਕਹਿ ਸਕਦੇ ਹਾਂ? ਤੇਤੀ ਸੀਟਾਂ ਇੱਕ ਸੌ ਸਤਾਰਾਂ 'ਚ ਲੀਡ ਆਈਆਂ ਇਹਨਾਂ ਨੂੰ। ਸਰਕਾਰ ਇਹਨਾਂ ਦੀ, ਜ਼ੋਰ ਜ਼ਬਰ ਇਹਨਾਂ ਦਾ, ਕੁਰਸੀ ਦੇ ਖਾਤਰ ਭਾਈਵਾਲੀ ਇਹਨਾਂ ਨੇ ਕੀਤੀ, ਤਾਂ ਵੀ ਇਹੋ ਜਿਹੇ ਫੇਲ ਹੋਏ। ਤੇ ਮਾਫ ਕਰਨਾ, ਮੈਂ ਤਾਂ ਇਸ ਗੱਲ ਦਾ ਵੀ ਬੁਰਾ ਮਨਾਉਂਦੀ ਹਾਂ, ਚਲੋ ਲੋਕਾਂ ਦਾ ਫਤਵਾ ਸੀ, ਆਪਾਂ ਕੁਝ ਕਹਿ ਨਹੀਂ ਸਕਦੇ, ਲੇਕਿਨ ਘੱਲੂਘਾਰੇ ਦੇ ਹਫਤੇ ਵਿੱਚ ਜਿੱਥੇ ਸਾਰਾ ਸਿੱਖ ਕੌਮ ਇਸ ਹਫਤੇ 'ਚ ਸੋਗ ਮਨਾਉਂਦਾ ਹੈ ਕਿ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਉਸ ਕਾਂਗਰਸ ਪਾਰਟੀ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਕਿਹੋ ਜਿਹਾ ਕਹਿਰ ਢਾਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੋਲੀਆਂ ਚਲਾਈਆਂ, ਤੇ ਇਸ ਹਫਤੇ 'ਚ ਜਦ ਸਾਰਾ ਕੌਮ ਸੋਗ ਮਨਾਉਂਦੀ ਹੈ, ਉਸ ਹਫਤੇ 'ਚ ਸਾਡੇ ਹੀ ਕੋਈ ਭਰਾਵਾਂ, ਕਈ ਭਰਾਵਾਂ ਨੇ ਉਸ ਕਾਂਗਰਸ ਪਾਰਟੀ ਦੇ ਉੱਤੇ ਮੋਹਰ ਲਾ ਕੇ ਉਹਨਾਂ ਦੇ ਬੰਦੇ ਕਾਮਯਾਬ ਕੀਤੇ। ਸੋਚਣਾ ਤਾਂ ਬਣਦਾ ਹੀ ਹੈ ਕਿ ਕਿਹੜੇ ਪਾਸੇ ਪੰਥ ਜਾ ਰਿਹਾ ਹੈ। ਲੇਕਿਨ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਜਿਹੜੇ ਮਾਝੇ ਦੇ ਲੋਕੀ ਉਹਨਾਂ ਨੇ ਮਹਿਸੂਸ ਨਹੀਂ ਕੀਤਾ, ਬਠਿੰਡੇ ਦੇ ਲੋਕਾਂ ਨੇ ਮਹਿਸੂਸ ਕਰਕੇ ਇਹੋ ਜਿਹਾ ਸਫਾਇਆ ਕੀਤਾ ਕਾਂਗਰਸ ਪਾਰਟੀ ਦਾ ਕਿ ਦੋ ਹਜ਼ਾਰ ਉੱਨੀ 'ਚ ਜਿੰਨੀ ਵੋਟਾਂ ਪਈਆਂ ਸੀ ਉਹਦੇ ਵਿੱਚ ਵੀ ਪੰਜਾਹ ਫੀਸਦੀ ਰਹਿ ਗਿਆ, ਇਕੱਲੇ ਦੋ ਲੱਖ ਵੋਟ ਉਹਨਾਂ ਦੀ ਘਟ ਗਈ ਦੋ ਹਜ਼ਾਰ ਉੱਨੀ ਵਿੱਚੋਂ। ਤੇ ਮੈਂ ਸਮਝਦੀ ਹਾਂ ਜੇ ਸਿੱਖੀ ਦਾ ਸਾਥ ਕਿਸੇ ਨੇ ਦਿੱਤਾ ਤੇ ਬਠਿੰਡੇ ਹਲਕੇ ਦੇ ਸਾਡੇ ਸਿੱਖਾਂ ਨੇ ਦਿੱਤਾ। ਤੇ ਇਹ ਵੀ ਮੈਂ ਸਮਝਦੀ ਹਾਂ ਕਿ ਜਿੱਥੇ ਪੌਣੇ ਚਾਰ ਲੱਖ ਵੋਟਾਂ ਆਮ ਆਦਮੀ ਦੀ ਘਟੀਆਂ ਨੇ ਦੋ ਹਜ਼ਾਰ ਬਾਈ ਤੇ ਹੁਣ ਦੋ ਸਾਲ ਦੇ ਵਿੱਚ, ਉੱਥੇ ਤੁਹਾਡੀ ਮਿਹਨਤ ਸਦਕਾ ਸ਼੍ਰੋਮਣੀ ਅਕਾਲੀ ਦਲ ਦੀ ਵੋਟਾਂ ਦਸ ਫੀਸਦੀ ਵਧੀਆਂ ਨੇ, ਹੋਰ ਕਿਸੇ ਪਾਰਟੀ ਦੀ ਵਧੀਆ ਨਹੀਂ, ਉਹ ਤੁਹਾਡੀ ਵਧੀਆ ਨੇ।